ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Gavy Chauhan Vlogs। ਆਪਾਂ ਵੇਖੋ ਵੇਖੀ ਬਾਹਰਲੇ ਮੁਲਕਾਂ ਦੇ ਵਿੱਚ ਤਾਂ ਤੁਰੇ ਜਾਂਦੇ ਆ, ਪਰ ਆਪਾਂ ਨੂੰ ਇਹ ਨਹੀਂ ਪਤਾ ਵੀ ਕਿਸੇ ਦੇਸ਼ ਦੀ ਅਰਥ ਵਿਵਸਥਾ ਕਿੱਥੇ ਖੜ੍ਹੀ ਹੈ। ਤੁਹਾਨੂੰ ਦੱਸਦੇ ਹਾਂ ਵੀ ਕਨੇਡਾ ਤੇ ਅਮਰੀਕਾ ਦੀ ਜਿਹੜੀ ਅਰਥ ਵਿਵਸਥਾ ਹੈਗਾ, ਇਕਨੋਮਿਕ ਕੰਡੀਸ਼ਨ ਆ, ਬੁਰੀ ਤਰ੍ਹਾਂ ਡਗਮਗਾ ਚੁੱਕੀ ਹੈ। ਜਿਹੜਾ S and P Global Market Intelligence ਆ, ਉਹਨਾਂ ਦੇ ਡਾਟੇ ਦੇ ਮੁਤਾਬਕ ਕੈਨੇ ਸੌਰੀ ਅਮਰੀਕਾ ਦੇ ਵਿੱਚ ਚਾਰ ਸੌ ਬਵੰਜਾ ਕੰਪਨੀਆਂ ਦਿਵਾਲੀਆ ਹੋ ਚੁੱਕੀਆਂ, ਵੱਡੀਆਂ ਕੰਪਨੀਆਂ ਜਿਨ੍ਹਾਂ ਨੂੰ ਆਪਾਂ ਛੋਟੀਆਂ ਨਹੀਂ ਕਹਿ ਸਕਦੇਗੇ, ਅਤੇ ਸੌ ਕੰਪਨੀਆਂ ਅਗਸਤ ਮਹੀਨੇ ਦੇ ਵਿੱਚ ਹੀ ਸ਼ੱਟ ਡਾਊਨ ਹੋਈਆਂ, ਦਿਵਾਲੀਆ ਹੋਈਆਂ। ਤੁਸੀਂ ਦੇਖ ਲਓ, ਥੋੜ੍ਹਾ ਡਾਟਾ ਨਹੀਂ ਹੁੰਦਾ ਗਾ, ਬਹੁਤ ਵੱਡਾ ਡਾਟਾ। ਚਾਰ ਸੌ ਬਵੰਜਾ ਵੱਡੀਆਂ ਕੰਪਨੀਆਂ ਦਾ ਬੰਦ ਹੋ ਜਾਣਾ ਉਸ ਮੁਲਕ ਚੋਂ ਜਿਹੜਾ ਮੁਲਕ ਆਪਦੇ ਆਪ ਨੂੰ ਸਾਰੀ ਦੁਨੀਆ ਦਾ ਸਰਪੰਚ ਕਹਾਉਂਦਾ, ਤਾਂ ਇੱਥੋਂ ਪਤਾ ਲੱਗਦਾ ਵੀ ਜਿਹੜੀ ਅਰਥ ਵਿਵਸਥਾ ਜਿਹੜੀ ਹੈਗੀ ਆ ਕਿਵੇਂ ਡਿੱਗ ਰਹੀ ਹੈ, ਕਿਵੇਂ ਡਾਊਨ ਹੋ ਰਹੀ ਹੈ। ਕਨੇਡਾ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਜੱਗ ਜ਼ਾਹਰ ਆ ਵੀ ਉੱਥੇ ਹਾਲਾਤ ਕੀ ਆ, ਹੈ ਨਾ, ਵੀ ਕਿਉਂ ਹੁਣ ਕਨੇਡਾ ਤੋਂ ਵੀ ਲੋਕ ਮਾਈਗ੍ਰੇਟ ਕਰਕੇ ਅਮਰੀਕਾ ਨੂੰ ਭੱਜੇ ਜਾਂਦੇ ਆ। ਪਰ ਅਮਰੀਕਾ ਦੇ ਵੀ ਹਾਲਾਤ ਚੰਗੇ ਨਹੀਂ ਗੇ, ਉੱਥੋਂ ਦੀ ਵੀ ਇਕਨੋਮਿਕ ਕੰਡੀਸ਼ਨ ਆ ਜਿਹੜੀ ਬਹੁਤ ਵਰਸ ਹੁੰਦੀ ਜਾ ਰਹੀ ਹੈ ਡੇ ਟੂ ਡੇ। ਅਤੇ ਚਾਰ ਸੌ ਬਵੰਜਾ ਕੰਪਨੀਆਂ ਦਾ ਬੰਦ ਹੋ ਜਾਣਾ ਅਤੇ ਚਾਰ ਸੌ ਬਵੰਜਾ ਕੰਪਨੀਆਂ ਦੇ ਵਿੱਚ ਜਿਹੜੇ ਮੁਲਾਜ਼ਮ ਲੱਗੇ ਹੋਣਗੇ ਛੋਟੇ ਵੱਡੇ ਲੈਵਲ 'ਤੇ, ਉਹਨਾਂ ਦੀਆਂ ਨੌਕਰੀਆਂ ਦਾ ਚਲੇ ਜਾਣਾ ਇੱਕ ਮਾਇਨਾ ਰੱਖਦਾ, ਬਹੁਤ ਵੱਡਾ ਡਾਟਾ। ਪਰ ਆਪਣੇ ਲੋਕਾਂ ਤੱਕ ਇਹ ਗੱਲਾਂ ਨਹੀਂ ਪਹੁੰਚ ਰਹੀਆਂ, ਪਰ ਆਪਾਂ ਨੂੰ ਜ਼ਰੂਰ ਕਿਸੇ ਦੇਸ਼ ਦੀ ਇਕਨੋਮਿਕ ਕੰਡੀਸ਼ਨ, ਉੱਥੋਂ ਦੀ ਅਰਥ ਵਿਵਸਥਾ ਨੂੰ ਜਾਣ ਕੇ ਹੀ ਕੋਈ ਨਾ ਕੋਈ ਡਿਸੀਜਨ ਲੈਣਾ ਚਾਹੀਦਾ ਵੀ ਉਹ ਜਿਹੜਾ ਦੇਸ਼ ਆ ਸਾਡੇ ਜਾਣ ਵਾਸਤੇ ਜਾਂ ਸਾਡੇ ਰਹਿਣ ਵਾਸਤੇ ਜਾਂ ਸਾਡੀ ਇਨਵੈਸਟਮੈਂਟ ਕਰਨ ਵਾਸਤੇ ਦਾ ਜੋਬ ਵਾਸਤੇ ਵਧੀਆ ਹੈਗਾ ਕਿ ਨਹੀਂ ਹੈਗਾ। ਹੁਣ ਮੰਦੀ ਦਾ ਦੌਰ ਸਾਰੇ ਵਰਲਡ ਦੇ ਵਿੱਚ ਹੈਗਾ ਵੀ ਮੰਦੀ ਐਕਚੁਅਲੀ ਮੰਦੀ ਕਹਿੰਦੇ ਕਿਹਨੂੰ ਆ, ਹੈ ਨਾ, ਵੀ ਆਪਾਂ ਮੰਦੀ ਮੰਦੀ ਕਰਦੇ ਰਹਿੰਦੇ ਹਾਂ। ਮੰਦੀ ਨੂੰ ਆਪਾਂ ਜੇ ਥੋੜ੍ਹਾ ਜਿਹਾ ਸਰਲ ਭਾਸ਼ਾ ਦੇ ਵਿੱਚ ਦੇਖੀਏ ਵੀ ਜਦੋਂ ਕਿਸੇ ਦੇਸ਼ ਦੀ ਜਿਹੜੀ ਜੀ ਡੀ ਪੀ ਹੈ ਉਹ ਲਗਾਤਾਰ ਦੋ ਕੁਆਟਰ ਦੇ ਵਿੱਚ ਨੈਗੇਟਿਵ ਰਹਿੰਦੀ ਹੈ, ਡਾਊਨ ਚਲੀ ਜਾਂਦੀ ਹੈ, ਤਾਂ ਉਦੋਂ ਮੰਦੀ ਆਪਾਂ ਕਹਿ ਦਿੰਦੇ ਹਾਂ ਵੀ ਉਸ country ਦੇ ਵਿੱਚ ਮੰਦੀ ਹੈ। ਅਤੇ ਇਸੇ ਮੰਦੀ ਦੇ ਦੌਰ ਦੇ ਵਿੱਚ ਜਿਹੜਾ ਹੈਗਾ ਅਮਰੀਕਾ ਜੂਝ ਰਿਹਾ, ਲੰਘ ਰਿਹਾ। ਅਤੇ ਇਹ ਕੋਈ ਐ ਨਹੀਂ ਹੈਗਾ ਵੀ ਤੁਹਾਨੂੰ ਦੱਸਦਾ ਮੈਂ, ਜੂਨ ਮਹੀਨੇ ਦੇ ਵਿੱਚ ਹੀ ਬਹੱਤਰ ਕੰਪਨੀਆਂ ਜਿਹੜੀਆਂ ਹੈਗੀਆਂ ਇਕੱਲੇ ਜੂਨ ਦੇ ਮਹੀਨੇ ਦੇ ਵਿੱਚ ਵੱਡੀਆਂ ਕੰਪਨੀਆਂ ਸ਼ੱਟ ਡਾਊਨ ਹੋਈਆਂ ਅਮਰੀਕਾ ਦੇ ਵਿੱਚ। ਅਤੇ ਹੈਲਥ ਕੇਅਰ ਸੈਕਟਰ ਨੂੰ ਲੈ ਲਈਏ ਤਾਂ ਪੰਤਾਲੀ ਵੱਡੀਆਂ ਕੰਪਨੀਆਂ ਹੈਲਥ ਕੇਅਰ ਦੇ ਵਿੱਚ ਜਿਹੜਾ ਉਹਨਾਂ ਦਾ ਨਾਂ ਸੀਗਾ ਅਮਰੀਕਾ ਦੇ ਵਿੱਚ, ਉਹ ਦਿਵਾਲੀਆ ਹੋ ਚੁੱਕੀਆਂ। ਤਾਂ ਏਡੇ ਵੱਡੇ ਲੈਵਲ 'ਤੇ ਏਡੀਆਂ ਵੱਡੀਆਂ ਕੰਪਨੀਆਂ ਦਾ ਦਿਵਾਲੀਆ ਹੋ ਜਾਣਾ ਜ਼ਰੂਰ ਕਿਤੇ ਨਾ ਕਿਤੇ ਪ੍ਰੂਵ ਕਰਦਾ ਵੀ ਉੱਥੋਂ ਦੀ ਅਰਥ ਵਿਵਸਥਾ ਡਗਮਗਾ ਚੁੱਕੀ ਹੈਗੀ ਆ। ਅਤੇ ਜੇ ਆਪਾਂ ਕਹਿ ਦਈਏ ਵੀ ਜਿਹੜਾ ਸਰਪੰਚ ਆ ਅਮਰੀਕਾ, ਆਪਦੇ ਆਪ ਨੂੰ ਸਰਪੰਚ ਕਹਾਉਂਦਾ ਵੀ ਜੇ ਉਹਨਾਂ ਦੀ ਅਰਥ ਵਿਵਸਥਾ ਨਹੀਂ ਸੈੱਟ ਆ ਰਹੀ ਤਾਂ ਦੂਜਾ ਕੰਟਰੀਆਂ ਕੀ ਕਰਨਗੀਆਂ, ਹੈ ਨਾ? ਵੀ ਜੇ ਆਪਾਂ ਇਹਨਾਂ ਦੋਵਾਂ ਕੰਟਰੀਆਂ ਨੂੰ ਛੱਡ ਕੇ ਜਾਂ ਆਪਾਂ ਤੀਜੀ ਕੋਈ ਇਹਦਾ ਬਦਲ ਦੇਖਦੇ ਹਾਂ ਤਾਂ ਉੱਥੇ ਵੀ ਕੀ ਜਿਹੜੀ ਅਰਥ ਵਿਵਸਥਾ ਜਿਹੜੀ ਆਪਾਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ ਜਾਂ ਐਕਸਪੈਕਟ ਨਹੀਂ ਕਰ ਸਕਦੇ ਵਧੀਆ ਹੋਊਗੀ। ਇਸ ਕਰਕੇ ਜ਼ਰੂਰ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਜ਼ਰੂਰ ਪਤਾ ਹੋਣਾ ਚਾਹੀਦਾ ਵੀ ਜਿਹੜੀ ਇਕਨੋਮਿਕ ਜਿਹੜੀ ਹੈਗੀ ਆ ਕੰਡੀਸ਼ਨ ਹੈ ਉਸ country ਦੇ ਵਿੱਚ ਜਿਹੜੇ 'ਚ ਜਾ ਰਹੇ ਹਾਂ ਅਸੀਂ ਕੀ ਆ। ਆਪਣੇ ਇੱਕ ਇੱਕ ਹੋਰ ਕਹਾਵਤ ਜਿਹੜੀ ਹੈਗੀ ਜੁੜੀ ਵੀ ਹੈ, ਕਹਿੰਦੇ ਵੀ ਅਮਰੀਕਾ ਜਿਹੜਾ ਉਹ ਦੁਨੀਆ ਦਾ ਸਰਪੰਚ ਹੈ ਅਤੇ ਜੇ ਅਮਰੀਕਾ ਛਿੱਕ ਮਾਰਦਾ ਤਾਂ ਸਾਰੀਆਂ ਕੰਟਰੀਆਂ ਨੂੰ ਜ਼ੁਕਾਮ ਲੱਗ ਜਾਂਦਾ ਹੈਗਾ। ਤਾਂ ਇਸ ਕਰਕੇ ਸਾਰੀਆਂ ਕੰਟਰੀਆਂ ਦੀ ਅਰਥ ਵਿਵਸਥਾ ਵੀ ਕਿਤੇ ਨਾ ਕਿਤੇ ਨਿਰਭਰ ਕਰਦੀ ਹੈ, ਕਿਉਂਕਿ ਇੰਡੀਆ ਦੀ ਵੀ ਅਰਥ ਵਿਵਸਥਾ ਡਿਪੈਂਡ ਕਰਦੀ ਹੈ। ਜੇ ਅਮਰੀਕਾ ਦੀ ਇਕਨੋਮਿਕ ਕੰਡੀਸ਼ਨ, ਅਰਥ ਵਿਵਸਥਾ ਡਾਊਨ ਜਾਂਦੀ ਹੈਗੀ ਆ ਤਾਂ ਇਹਦਾ ਅਸਰ ਇੰਡੀਆ 'ਚ ਵੀ ਦੇਖਣ ਨੂੰ ਮਿਲ ਸਕਦਾ ਹੈਗਾ। ਜਿਵੇਂ I T sector ਦੇ ਵਿੱਚ ਬਹੁਤ ਵੱਡੀ ਇਨਵੈਸਟਮੈਂਟ ਆ ਅਮਰੀਕਾ ਦੀ ਇੰਡੀਆ ਦੇ ਵਿੱਚ ਅਤੇ ਉਹਦੇ ਨੂੰ ਉਹਨੂੰ ਖਤਰਾ ਹੋ ਸਕਦਾ। ਬਾਕੀ ਜਿਹੜੀ ਸ਼ੇਅਰ ਮਾਰਕੀਟ ਹੈ, ਜਦੋਂ ਇਕਨੋਮਿਕ ਕੰਡੀਸ਼ਨ ਜਿਹੜੀ ਅਰਥ ਵਿਵਸਥਾ ਥੱਲੇ ਚਲੀ ਜਾਂਦੀ ਹੈ ਤਾਂ ਸ਼ੇਅਰ ਮਾਰਕੀਟ ਵੀ ਡਿੱਗਦੀ ਹੈ। ਅਮਰੀਕਾ ਦੀ ਵੀ ਸ਼ੇਅਰ ਮਾਰਕੀਟ ਡਿੱਗ ਰਹੀ ਹੈ। ਉਹ ਸ਼ੇਅਰ ਮਾਰਕੀਟ ਦਾ ਅਸਰ ਇੰਡੀਆ 'ਚ ਵੀ ਵੇਖਣ ਨੂੰ ਮਿਲ ਸਕਦਾ, ਕਿਉਂਕਿ ਇੰਡੀਆ ਦੇ ਵਿੱਚ ਸੋਲਾਂ ਕਰੋੜ ਡੀਮੈਟ ਅਕਾਊਂਟ ਖੁੱਲ੍ਹੇ ਆ, ਜਿਹੜੇ ਬਹੁਤ ਵੱਡੇ ਲੈਵਲ 'ਤੇ ਲੋਕ ਸ਼ੇਅਰ ਮਾਰਕੀਟਿੰਗ ਦਾ ਕੰਮ ਕਰਦੇ ਆ, ਪਰ ਉਹ ਵੀ ਪ੍ਰਭਾਵਿਤ ਪ੍ਰਭਾਵਿਤ ਹੋ ਸਕਦੀ ਆ ਆਉਣ ਵਾਲੇ ਟਾਈਮ ਦੇ ਵਿੱਚ। ਅਤੇ ਹਜੇ ਤਾਂ ਕਹਿੰਦੇ ਵੀ ਮੰਦੀ ਦੀ ਸ਼ੁਰੂਆਤ ਹੈ, ਹਜੇ ਮੰਦੀ ਨੇ ਆਪਦਾ ਅਸਰ ਦਿਖਾਉਣਾ ਬਾਕੀ ਆ, ਹਜੇ ਤਾਂ ਸ਼ੁਰੂਆਤ ਹੈ। ਜੇ ਸ਼ੁਰੂਆਤ ਦੌਰ 'ਤੇ ਇੰਨੇ ਮਾੜੇ ਹਾਲਾਤ ਉਹ ਜਿਹੇ ਦੇਸ਼ਾਂ ਦੇ ਹੋ ਸਕਦੇ ਆ ਤਾਂ ਆਪਾਂ ਇਹ ਅੰਦਾਜ਼ਾ ਨਹੀਂ ਲਾ ਸਕਦੇ ਵੀ ਹਾਲਾਤ ਚੰਗੇ ਹੋ ਜਾਣਗੇ। ਹਾਲਾਤ ਦਿਨ ਤੋਂ ਦਿਨੋਂ ਦਿਨ ਬੱਤਰ ਹੀ ਹੋਣਗੇ ਕੁਛ ਟਾਈਮ ਵਾਸਤੇ, ਦੋ ਚਾਰ ਸਾਲ ਇਸ ਚੀਜ਼ ਨੂੰ ਲੱਗ ਸਕਦੇ ਆ, ਕਿਉਂਕਿ ਪਹਿਲਾਂ ਦੋ ਹਜ਼ਾਰ ਅੱਠ ਦੇ ਵਿੱਚ ਮੰਦੀ ਆਈ ਸੀ ਤਾਂ ਕਾਫੀ ਟਾਈਮ ਲੱਗਿਆ ਸੀਗਾ ਅਮਰੀਕਾ, ਕਨੇਡਾ ਵਰਗੀਆਂ ਕੰਟਰੀਆਂ ਨੂੰ ਮੰਦੀ ਨਾਲ ਜੂਝਣਾ, ਅਤੇ ਘੱਟੋ ਘੱਟ ਦਸ ਅੱਠ ਦਸ ਸਾਲ ਦੀ ਗੇਮ ਹੈਗੀ ਹੈ। ਪਰ ਹੁਣ ਕਈ ਜਿਹੜੇ ਹੈਗੇ ਆ ਆਪਣੇ ਵੀਰ ਇਹ ਗੱਲਾਂ ਕਰਦੇ ਆ ਵੀ ਜੇ ਅਮਰੀਕਾ 'ਚ ਮੰਦੀ ਆ ਸਕਦੀ ਹੈ ਤਾਂ ਇੰਡੀਆ ਕਿਵੇਂ ਬਚ ਸਕਦਾ, ਇੰਡੀਆ 'ਚ ਵੀ ਮੰਦੀ ਆਊਗੀ। ਪਰ ਜੇ ਅੱਜ ਦਾ ਟਾਈਮ ਆਪਾਂ ਦੇਖਿਆ ਜਾਵੇ, ਜਿਵੇਂ ਉਹ ਦੇਸ਼ ਮੰਦੀ ਨੂੰ ਫੇਸ ਕਰ ਰਹੇ ਆ, ਇੰਡੀਆ ਇਹਦੇ ਉਲਟ ਗਰੋ ਕਰ ਰਿਹਾ ਹੈਗਾ। ਜੀ ਡੀ ਪੀ ਹੈ ਜਿਹੜੀ ਇੰਡੀਆ ਦੀ ਸੱਤ ਪਰਸੈਂਟ ਤੋਂ ਵੀ ਉੱਤੇ ਚਲੀ ਗਈ ਅਤੇ ਇਹਨਾਂ ਕੰਟਰੀਆਂ ਦੀ ਨੈਗੇਟਿਵ ਨੈਗੇਟਿਵ 'ਚ ਸੀਗੀ ਅਤੇ ਹੁਣ ਦੋ ਤਿੰਨ ਪਰਸੈਂਟ ਦੇ ਨੇੜੇ ਤੇੜੇ ਤੁਰੀ ਫਿਰਦੀ ਆ। ਵੀ ਦੋ ਹਜ਼ਾਰ ਤੀਹ ਦੇ ਵਿੱਚ, ਤੀਹ ਤੱਕ ਜਿਹੜੇ ਬੁੱਧੀਜੀਵੀਆਂ ਦਾ ਅਨੁਮਾਨ ਹੈ ਵੀ ਇੰਡੀਆ 'ਚ ਜਿਹੜੀ ਹੈਗੀ ਹੈ ਇਕਨੋਮਿਕ ਜਿਹੜੀ ਕੰਡੀਸ਼ਨ ਆ ਉਹ ਇੰਡੀਆ ਦੀ ਵਧੀਆ ਹੋ ਜਾਣੀ ਹੈ, ਜੀ ਡੀ ਪੀ ਹੋਰ ਗਰੋ ਕਰੂਗੀ ਅਤੇ ਦੋ ਹਜ਼ਾਰ ਸਤਾਈ, ਅਠਾਈ, ਉਨੱਤੀ, ਤੀਹ ਤੱਕ ਤਾਂ ਬਹੁਤ ਵਧੀਆ ਇੰਡੀਆ ਦਾ ਭਵਿੱਖ ਹੈਗਾ ਜੀ ਡੀ ਪੀ ਵਾਲੇ ਮਾਮਲੇ ਦੇ ਵਿੱਚ। ਜੇ ਜੀ ਡੀ ਪੀ ਇੰਡੀਆ ਦੀ ਗਰੋ ਕਰ ਰਹੀ ਹੈ ਤਾਂ ਡੈਫੀਨੇਟਲੀ ਇੰਡੀਆ ਤਰੱਕੀ ਕਰ ਰਿਹਾ ਹੈਗਾ, ਇੰਡੀਆ ਦੇ ਵਿੱਚ ਲੋਕਾਂ ਨੂੰ ਵੱਧ ਜੋਬ ਓਪਰਚੁਨਿਟੀ ਮਿਲਣਗੀਆਂ, ਇਨਵੈਸਟਮੈਂਟ ਵੱਧ ਹੋਊਗੀ ਅਤੇ ਲੋਕ ਆਪਦਾ ਕਾਰੋਬਾਰ ਉੱਤੇ ਲੈ ਕੇ ਜਾਣਗੇ, ਮਹਿੰਗਾਈ ਦੀ ਜਿਹੜੀ ਹੈਗੀ ਮਾਰ ਤੋਂ ਇੰਡੀਆ ਬਚ ਸਕਦਾ ਹੈਗਾ। ਅਤੇ ਮੈਂ ਤੁਹਾਨੂੰ ਦੱਸ ਦਿਆਂ, ਜਿਸ ਹਿਸਾਬ ਨਾਲ ਇੰਡੀਆ ਤਰੱਕੀ ਕਰ ਰਿਹਾ ਹੈਗਾ, ਇੰਡੀਆ ਇਸ ਟਾਈਮ ਇੰਡੀਆ ਦੀ ਜਿਹੜੀ ਜੀ ਡੀ ਪੀ ਗਰੋਥ ਆ ਉਹ ਦੁਨੀਆ 'ਚ ਵੱਡੇ ਦੇਸ਼ਾਂ ਦੇ ਵਿੱਚ ਮੁਕਾਬਲੇ ਦੇ ਵਿੱਚ ਪੰਜਵੇਂ ਨੰਬਰ 'ਤੇ ਹੈ ਇੰਡੀਆ। ਅਤੇ ਬੁੱਧੀਜੀਵੀਆਂ ਦਾ ਕਹਿਣਾ, ਜਿਹੜੇ ਵੱਡੇ ਵੱਡੇ ਜਿਹੜੇ ਜਿਹੜੇ ਅਰਥ ਸ਼ਾਸਤਰੀ ਆ, ਉਹਨਾਂ ਦੇ ਮੁਤਾਬਕ ਥੋੜ੍ਹੇ ਸਮੇਂ ਤੱਕ ਇੰਡੀਆ ਜਰਮਨੀ ਅਤੇ ਜਪਾਨ ਵਰਗੇ ਦੇਸ਼ਾਂ ਨੂੰ ਪਛਾੜ ਕੇ ਵੀ ਉੱਤੇ ਆ ਸਕਦਾ, ਦੂਜੇ ਤੀਜੇ ਨੰਬਰ 'ਤੇ ਇੰਡੀਆ ਆ ਸਕਦਾ। ਇੱਥੇ ਸਕੋਪ ਹੈਗਾ ਇੰਡੀਆ ਦਾ ਜੀ ਡੀ ਪੀ ਨੂੰ ਲੈ ਕੇ, ਅਤੇ ਜੀ ਡੀ ਪੀ ਨਾਲ ਹੀ ਸਾਰਾ ਕੁਛ ਚੱਲਦਾ, ਆਪਾਂ ਨੂੰ ਪਤਾ ਹੀ ਹੈ। ਬਾਕੀ ਜਿਹੜਾ ਹੈਗਾ ਇੰਡੀਆ ਅੱਜ ਦੇ ਟਾਈਮ 'ਚ ਤਾਂ ਇੰਡੀਆ ਦੀ ਬੱਲੇ ਬੱਲੇ ਆ, ਬਹੁਤ ਗਰੋ ਕਰ ਰਿਹਾ। ਕਹਿਣ ਨੂੰ ਜੋ ਮਰਜ਼ੀ ਕੋਈ ਕਹੀ ਜਾਵੇ, ਜੋ ਮਰਜ਼ੀ ਬਦਨਾਮ ਕਰੀ ਜਾਵੇ, ਜੋ ਮਰਜ਼ੀ ਕੋਈ ਪੰਜਾਬ ਨੂੰ ਬਦਨਾਮ ਕਰੀ ਜਾਵੇ, ਪਰ ਜਿਹੜੇ ਹਾਲਾਤ ਆ ਉਹ ਐਕਚੁਅਲ ਦੇ ਵਿੱਚ ਜਿੱਥੋਂ ਵੀ ਤੁਸੀਂ ਮਰਜ਼ੀ ਤੁਸੀਂ ਆਪਦਾ ਔਨਲਾਈਨ ਸਰਚ ਕਰਕੇ ਦੇਖ ਲਓ, ਡਾਟਾ ਕੱਢ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ। ਬਾਕੀ ਕਨੇਡਾ ਅਮਰੀਕਾ ਦੀ ਜਿਹੜੀ ਜੀ ਡੀ ਪੀ ਗਰੋਥ ਆ ਜਾਂ ਕੁਛ ਵੀ ਦੇਖਣਾ ਤੁਸੀਂ, ਉਹ ਜਿਹੜੀ ਆਪਣੀ ਹੈਗੀ ਆ, ਤੁਹਾਨੂੰ ਦੱਸ ਦਿਆਂ ਮੈਂ, S and P global intelligence ਜਿਹੜੀ ਮਾਰਕੀਟ ਇੰਟੈਲੀਜੈਂਸ ਆ, ਉੱਥੋਂ ਤੁਸੀਂ ਡਾਟਾ ਕੱਢ ਕੇ ਦੇਖ ਸਕਦੇ ਆ। ਅਤੇ ਸਾਰਿਆਂ ਨੂੰ ਫਿਰ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿੰਦੇ ਆ, ਇਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਜ਼ਰੂਰ ਸਟੱਡੀ ਕਰਿਆ ਕਰੋ। ਜਿੱਥੇ ਵੀ ਤੁਸੀਂ ਜਿਸ ਵੀ country ਦਾ ਜੇ ਤੁਸੀਂ ਮਾਈਗ੍ਰੇਸ਼ਨ ਕਰਨੀ ਆ ਤਾਂ ਜ਼ਰੂਰ ਉਹਦੇ ਬਾਰੇ ਪੜ੍ਹਿਆ ਕਰੋ। ਪੜ੍ਹ ਕੇ ਕੋਈ ਨਾ ਕੋਈ ਜਿਹੜਾ ਹੈਗਾ ਤੁਹਾਨੂੰ ਜ਼ਰੂਰ ਚੰਗੀ ਚੀਜ਼ ਮਿਲੂਗੀ, ਫਿਰ ਤੁਹਾਨੂੰ ਪਤਾ ਵੀ ਲੱਗ ਜੂਗਾ ਵੀ ਸਾਡਾ ਉੱਥੇ ਜਾਣਾ ਬਣਦਾ ਕਿ ਨਹੀਂ ਜਾਣਾ ਬਣਦਾ, ਇਨਵੈਸਟਮੈਂਟ ਕਰਨੀ ਬਣਦੀ ਕਿ ਨਹੀਂ ਬਣਦੀ ਗੀ। ਉਮੀਦ ਕਰਦਾ ਕਿ ਇਹ ਵੀਡੀਓ ਜ਼ਰੂਰ ਦੋ ਚਾਰ ਗੱਲਾਂ ਜ਼ਰੂਰ ਪੋਜ਼ੀਟਿਵ ਹੋਣਗੀਆਂ, ਜੋ ਆਪਣੇ ਪੰਜਾਬ ਦੇ ਭਲੇ ਵਾਸਤੇ, ਇੰਡੀਆ ਦੇ ਭਲੇ ਵਾਸਤੇ ਕਾਰਗਰ ਸਾਬਤ ਹੋਣਗੀਆਂ। ਅਤੇ ਕੋਸ਼ਿਸ਼ ਕਰਿਆ ਕਰੋ ਜ਼ਰੂਰ ਕੁਛ ਨਾ ਕੁਛ ਇੱਦਾਂ ਦੇ ਜਿਹੜੇ ਹੈਗੇ ਸਟੱਡੀ ਕਰਦੇ ਰਿਹਾ ਕਰੋ, ਤਾਂ ਜੋ ਬਾਹਰਲੇ ਮੁਲਕਾਂ 'ਚ ਕੀ ਚੱਲ ਰਿਹਾ, ਇੰਡੀਆ 'ਚ ਕੀ ਚੱਲ ਰਿਹਾ, ਯੂਰਪ 'ਚ ਕੀ ਚੱਲ ਰਿਹਾ, ਸਾਨੂੰ ਪਤਾ ਲੱਗਦਾ ਰਹੇ। ਸਤਿ ਸ਼੍ਰੀ ਅਕਾਲ।